ਕਾਰਪ ਮਿਊਨਿਸਪਲ ਕਾਰਪੋਰੇਸ਼ਨ ਨੇ ਜਿਹੜਾ ਇਹ ਇਹਨੂੰ ਆਇਡੈਂਟੀਫਾਈ ਕੀਤਾ ਤੇ ਉਦੋਂ ਬਾਅਦ ਜੋ ਇੱਕ ਮੁਹਿੰਮ ਚੱਲ ਰਹੀ ਹੈ ਜੀ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ, ਉਹਦੇ ਤਹਿਤ ਮਾਨਯੋਗ ਸੀਐਮ ਸਾਹਿਬ, ਮਾਨਯੋਗ ਡੀਜੀਪੀ ਸਾਹਿਬ ਦੇ ਕਿ ਜਿਹੜਾ ਵੀ ਬੰਦਾ ਕਿਸੇ ਵੀ ਤਰ੍ਹਾਂ ਦੀ ਰੋਂਗ ਪ੍ਰੈਕਟਿਸ 'ਚ ਇਨਵੋਲਵ ਹੈ, ਉਹ ਕਿਸੇ ਵੀ ਤਰ੍ਹਾਂ ਦੇ ਡਰੱਗ ਮਨੀ ਨਾਲ ਕੋਈ ਵੀ ਚੀਜ਼ ਬਣਾਉਂਦਾ ਤੇ ਜਾਂ ਕੋਈ ਇਨਕਰੋਚਮੈਂਟ ਕਰਦਾ, ਉਹਦੇ ਤੇ ਲਾਅ ਆਫ ਲੈਂਡ ਮੁਤਾਬਕ ਜੋ ਕਾਨੂੰਨ ਮੁਤਾਬਕ ਜੋ ਬਣਦਾ ਉਹ ਕੀਤਾ ਜਾਵੇ। ਤਾਂ ਕਾਰਪੋਰੇਸ਼ਨ ਨੇ ਇਹ ਘਰ ਆਇਡੈਂਟੀਫਾਈ ਕੀਤੇ ਸੀਗੇ, ਉਹਦੇ ਮੁਤਾਬਕ ਉਹਨਾਂ ਤੇ ਜਿਹੜੀ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ।
ਸਰ, ਕਿੰਨੇ ਘਰ ਨੇ ਜੀ, ਕਿਹੜੇ ਏਰੀਏ 'ਚ ਨੇ ਜੀ?
ਸਰ, ਆਪਾਂ ਜਿੱਥੇ ਖੜੇ ਹਾਂ ਜੀ ਇਹੀ ਏਰੀਆ, ਇਹਦੇ ਵਿੱਚੋਂ ਕਾਰਪੋਰੇਸ਼ਨ ਜਿਹੜੇ ਹਾਲੇ ਮੋਟੇ ਮੋਟੇ ਤਿੰਨ ਘਰ ਆਇਡੈਂਟੀਫਾਈ ਕੀਤੇ ਨੇ ਔਰ ਕਾਰਪੋਰੇਸ਼ਨ ਦੇ ਸਾਰੇ ਅਧਿਕਾਰੀ, ਡਿਊਟੀ ਮੈਜਿਸਟਰੇਟ ਸਾਰੇ ਖੜੇ ਨੇ, ਉਹਦੇ ਮੁਤਾਬਕ ਇਹ ਕਾਰਵਾਈ ਕੀਤੀ ਜਾ ਰਹੀ ਹੈ।
ਸਰ, ਇਹਨਾਂ ਤੇ ਕੋਈ ਪਰਚੇ ਵਗੈਰਾ ਵੀ ਨੇ?
ਬਿਲਕੁਲ ਸਰ, ਇਹਨਾਂ ਚੋਂ ਜਿਵੇਂ ਇੱਕ ਸਲੀਮ ਹੈ ਜੀ, ਉਹਦੇ ਤੇ ਉਹਦੀ ਵਾਈਫ ਤੇ ਬੇਟੇ ਤੇ ਇਨ ਟੋਟਲ ਉਹਨਾਂ ਤੇ ਨੌਂ ਪਰਚੇ ਨੇ। ਇਹਦੋਂ ਅੱਗੇ ਜਿਹੜੇ ਘਰ ਨੇ ਉਹਨਾਂ ਚੋਂ ਇੱਕ ਦੀਪਕ ਹੈ, ਉਹਦੇ ਤੇ ਕੋਈ ਹੈਗੇ ਗਿਆਰਾਂ ਬਾਰਾਂ ਪਰਚੇ ਨੇ ਜੀ। ਤਾਂ ਇਹਨਾਂ ਦੇ ਵਿੱਚ ਜਿਹੜਾ ਥੱਲੇੜੇ ਲੈਵਲ ਤੇ ਜਿਹੜਾ ਇਹ ਰਿਟੇਲ ਤੇ ਜਿਹੜਾ ਦਿੰਦੇ ਨੇ, ਕਮਰਸ਼ੀਅਲ 'ਚ ਦਿੰਦੇ ਨੇ ਲਿਆ ਕੇ, ਤੇ ਉਹਦੇ ਨਾਲ ਇਹ ਕਾਫੀ ਜ਼ਿਆਦਾ ਜਿਹੜਾ ਸਮਾਜ ਦੇ ਵਿੱਚ ਇਹਨਾਂ ਨੇ ਇਸ ਚੀਜ਼ ਨੂੰ ਲੈ ਕੇ ਇਹਨਾਂ ਨੇ ਇੱਕ ਪੁਆਇੰਟ ਬਣਾਇਆ, ਸੇਲ ਆਫ ਪੁਆਇੰਟ ਬਣਾਇਆ ਹੋਇਆ, ਜਿੱਥੋਂ ਆ ਕੇ ਲੋਕਾਂ ਦੇ ਬੱਚੇ ਆਉਂਦੇ ਨੇ, ਆ ਕੇ ਡਰੱਗਸ ਲੈਂਦੇ ਨੇ ਔਰ ਉਹਨਾਂ ਨੂੰ ਕੰਜ਼ਿਊਮ ਕਰਦੇ ਨੇ।
ਸਰ, ਅੱਜ ਕੋਈ ਅਰੈਸਟ ਵੀ ਕੀਤੇ ਨੇ? ਜਿਵੇਂ ਉਹ ਮੁੰਡੇ ਨੇ ਤੇਲ ਪਾਇਆ ਜੀ, ਉਹਨੂੰ ਕੋਈ ਹਿਰਾਸਤ?
ਸਰ, ਜਿਹੜਾ ਵੀ ਕਾਨੂੰਨ ਦੇ ਵਿੱਚ ਕਾਨੂੰਨ ਦੀ ਕਾਰਵਾਈ 'ਚ ਵਿਘਨ ਪਏਗਾ, ਉਹਦੇ ਤੇ ਬਣਦੀ ਕਾਰਵਾਈ ਕੀਤੀ ਜਾਏਗੀ। ਮੈਂ ਬੜੀ ਕਲੀਅਰ ਕਹਿਣਾ ਚਾਹੁੰਦਾ ਹਾਂ ਕਿ ਪੰਜਾਬ ਦੇ ਵਿੱਚ ਹਰ ਚੀਜ਼ ਨੂੰ ਬਰਦਾਸ਼ਤ ਕੀਤਾ ਜਾ ਸਕਦਾ, ਬਟ ਕਿਸੇ ਵੀ ਤਰ੍ਹਾਂ ਦਾ ਜੇ ਕੋਈ ਕਾਨੂੰਨ ਹੱਥ 'ਚ ਲੈਂਦਾ, ਕੋਈ ਡਰੱਗ ਵੇਚਦਾ, ਕਿਸੇ ਤਰ੍ਹਾਂ ਦਾ ਕਿਸੇ ਨੂੰ ਥ੍ਰੈਟ ਕਰਦਾ, ਉਹਦੀ ਜਿਹੜੀ ਥਾਂ ਜਿਹੜੀ ਹੈ ਉਹ ਬਿਹਾਈਂਡ ਦਾ ਬਾਰ ਹੈ। ਸਾਨੂੰ ਸਾਡੇ ਵਰਦੀ ਐਸਐਸਪੀ ਵਰੁਣ ਸ਼ਰਮਾ ਸਰ ਵੱਲੋਂ ਸਟ੍ਰਿਕਟ ਆਰਡਰ ਹੈ ਕਿ ਸਭ ਤੋਂ ਪਹਿਲਾਂ ਲਾਅ ਆਫ ਲੈਂਡ ਜਿਹੜਾ ਉਹ ਪ੍ਰਵੇਲ ਕਰੇਗਾ, ਉਹਦੇ ਮੁਤਾਬਕ ਜੋ ਕਾਰਵਾਈ ਉਹ ਕੀਤੀ ਜਾਏਗੀ।
ਮੇਰਾ ਨਾਮ ਆਜ਼ਾਦ ਹੈ ਜੀ।
ਕਿਹੜਾ ਇਲਾਕਾ ਹੈ, ਕੀ ਹੋਇਆ ਹੁਣ?
ਵੀਰ ਜੀ? ਸਨੌਰੀ ਅੱਡਾ, ਐਮਐਲਏ ਕੋਹਲੀ ਨਾਲ ਸਾਡੇ ਨਾਲ ਜੀ ਧੱਕਾ ਕਰ ਰਿਹਾ ਬੇਬਲੂ ਜੀ। ਐਡੇ ਐਡੇ ਭੱਜ ਭਾਈ ਹੈ ਮੇਰੇ ਜਵਾਕ ਨੇ ਜੀ, ਸਾਡੇ ਨਾਲ ਬੇਬਲੂ ਖਾਈ ਜਾ ਰਿਹਾ ਸਾਨੂੰ। ਔਰ ਵੀ ਜੀ ਬਾਈ ਸਾਡੇ ਵੀਰੇ ਕਿਹੜਾ ਹੈ ਵੀ ਕੋਈ ਕਿਰਾਏ ਤੇ ਵੀਰੇ। ਅੱਜ ਕੱਲ ਵੀਰੇ ਤੈਨੂੰ ਪਤਾ ਜ਼ਮੀਨ ਕਿੰਨੀ ਮਹਿੰਗੀ ਹੈ ਵੀਰੇ, ਕਿਰਾਏ ਤੇ ਵੀਰੇ ਅਸੀਂ ਕਿੱਥੇ ਕਿੱਥੇ ਧੱਕੇ ਖਾਵਾਂਗੇ, ਪੂਰਾ ਮਹੱਲਾ ਬਾਈ। ਅੱਜ ਕੱਲ ਬਾਈ ਬਾਈ ਸਾਡੇ ਨਾਲ ਦੇਖੋ, ਮੈਂ ਡੀਜ਼ਲ ਗੇਰੇ ਵਿੱਚ ਪੈਟਰੋਲ, ਮੈਂ ਅੱਗ ਲਾ ਕੇ ਹੁਣ ਮਰਨੇ ਵਾਲਾ, ਅੱਗ ਲੈ ਕੇ ਮਰਨਾ ਮੈਨੇ ਇਸ ਟਾਈਮ। ਸਾਡਾ ਧੱਕਾ ਹੋਈ ਜਾ ਰਿਹਾ ਬੇਬਲੂਜ ਕਨ ਮੈਂ ਐਮਐਲਏ ਕੋਹਲੀ ਕਰ ਰਿਹਾ ਜੋ ਵੀ ਕੁਝ ਕਰ। ਬਾਈ ਅਸੀਂ ਸੱਤ ਅੱਸੀ ਨੱਬੇ ਸਾਲ ਹੋ ਗਏ ਨੇ ਕਮ ਤੋਂ ਕਮ, ਸਾਡੇ ਪੂਰੀ ਪੀੜ੍ਹੀਆਂ ਹੀ ਉਰੇ ਕਨੇ ਪੂਰੀ ਮਰ ਗਈਆਂ ਵੀਰੇ, ਸਾਡੇ ਪੀੜ੍ਹੀ ਪੀੜ੍ਹੀਆਂ ਹੀ ਉਰੇ ਮਰ ਗਈਆਂ। ਐਮਐਲਏ ਕੋਹਲੀ ਨੇ ਦੇਖੋ।
ਕੀ ਸਾਬਿਤ ਕਰ ਰਿਹਾ ਤੂੰ ਕੋਠੇ ਪਰ ਚੜ ਜਾ ਕੇ?
ਮਾਤਾ ਜੀ, ਤੁਹਾਡਾ ਵੀ ਘਰ ਤਾਂ ਹੈ? ਕਿਹੜਾ ਘਰ ਸੀ ਜੀ? ਥੋੜਾ ਦੱਸੋਗੇ ਕਦੋਂ ਤੋਂ ਰਹਿ ਰਹੇ ਸੀ, ਕਦੋਂ ਤੋਂ ਰਹਿੰਦੇ ਸੀ ਉਰੇ?
ਇਹ ਤਾਂ ਮੁੱਦਤਾਂ ਹੋ ਗਈਆਂ ਜੀ, ਸਾਡੇ ਲਈ ਦਾਦੇ ਪੜਦਾਦੇ ਸੱਤ ਵਰਸਾਂ ਬੀਤ ਗਈ ਸਾਨੂੰ ਹੀ ਉਰੇ ਰਹਿੰਦੇ ਨੂੰ।
ਕੀ ਕਿਹੜੀ ਕਲੋਨੀ ਹੈ, ਕੀ ਨਾਮ ਹੈ?
ਇਹ ਸਨੌਰੀ ਅੱਡਾ ਵੱਜਦਾ ਜੀ, ਸਨੌਰੀ ਅੱਡਾ ਹੱਬੀ ਸਾਹਿਬ।
ਅੱਛਾ, ਕਿੰਨੇ ਘਰ ਹੈ ਇੱਥੇ ਟੋਟਲ?
ਹੈਗੇ ਉਰੇ ਤੀਹ ਚਾਲੀ ਘਰ ਆਏ।
ਬੋਰਡ ਬਣੀ ਹੋਈ ਹੈ ਤੁਹਾਡੀ?
ਹਾਂਜੀ, ਬੋਰਡ ਬਣੀ ਸੀ, ਪੈਨ ਕਾਰਡ ਬਣਿਆ ਸੀ, ਉਰੇ ਰਹਿਣ ਵਾਲੇ ਆ। ਸਾਡੇ ਤੇ ਦਾਦੇ ਪੜਦਾਦੇ ਸਾਡੇ ਨਕਸ਼ਾ ਨਹੀਂ ਪਾਸ ਹੋਇਆ ਬਸ ਸਾਡਾ।
ਨਕਸ਼ਾ ਨਹੀਂ ਪਾਸ ਬਸ? ਅੱਛਾ, ਹੋਰ ਬਾਕੀ ਕੀ ਬਿਜਲੀ ਦਾ ਮੀਟਰ ਲੱਗਿਆ ਹੋਇਆ?
ਬਿਜਲੀ ਦਾ ਮੀਟਰ ਸਾਰੇ ਦਾ ਕੱਲੇ ਕੱਲੇ ਘਰ ਤੇ ਮੀਟਰ ਲੱਗਿਆ ਇਹ ਦੇਖੋ।
ਅੱਛਾ, ਹੁਣ ਇਹ ਤੋਂ ਇੰਨੀ ਸਰਕਾਰ ਨੇ ਹੁਣ ਤੋੜਨ ਦੀ ਕੀ ਲੋੜ ਹੈ?
ਇਹ ਜਿਹੜੀ ਅੱਜ ਕੱਲ੍ਹ ਦੀ ਸਰਕਾਰ ਹੈ, ਜਿਹੜੀ ਇਹ ਬੀਜੇਪੀ ਸਰਕਾਰ ਹੈ, ਕਹਿੰਦੇ ਨੇ ਕਿ ਤੁਹਾਨੂੰ ਕਲੋਟੀਆਂ ਬਣਾ ਕੇ ਦੇਵਾਂਗੇ।
ਇਹ ਤਾਂ ਆਮ ਆਦਮੀ ਦੀ ਸਰਕਾਰ ਹੈ।
ਉਹ ਦੇਖੋ, ਸਾਡੇ ਗਰੀਬਾਂ ਦਾ ਘਰ ਤੋੜਦਾ, ਸਾਲ ਵੀ ਨਹੀਂ ਹੋਇਆ ਬਣਾਏ ਇਹਨਾਂ ਨੂੰ।
ਇਹ ਆਮ ਆਦਮੀ ਪਾਰਟੀ ਵੱਲੋਂ ਹੈ?
ਉਹ ਦੇਖੋ, ਇਹ ਆਮ ਆਦਮੀ ਪਾਰਟੀ ਜਿਹੜੀ ਪੰਜਾਬ ਸਰਕਾਰ ਹੈ, ਜਿਹੜੀ ਕੋਹਲੀ ਸਰਕਾਰ ਹੈ, ਇਹ ਕੋਹਲੀ ਸਰਕਾਰ ਸਾਡੇ ਗਰੀਬਾਂ ਦੇ ਬੇਆਮ ਘਰ ਤੋੜ ਕੇ ਅਸੀਂ ਕਿੱਥੋਂ ਲੈ ਲਾਂਗੇ ਦੱਸੋ?
ਕਿਹਦੇ ਵੱਲੋਂ ਹੋ ਰਿਹਾ ਆਮ ਆਦਮੀ?
ਤਿੰਨ ਸੌ ਰੁਪਏ, ਚਾਰ ਸੌ ਰੁਪਏ ਕਮਾਉਣ ਵਾਲੇ ਬੰਦੇ।
ਤੁਹਾਨੂੰ ਕੋਈ ਜਗ੍ਹਾ ਦਿੱਤੀ ਇਹਨਾਂ ਨੇ ਹੋਰ?
ਕੁਛ ਨਹੀਂ ਦਿੱਤਾ ਹੀ, ਨਾ ਸਾਨੂੰ ਕੋਈ ਜਗ੍ਹਾ ਸਟੇ ਦਿੱਤੀ, ਨਾ ਕੋਈ ਪੈਸਾ ਦਿੱਤਾ, ਬਸ ਏਦਾਂ ਹੀ ਉੱਠੇ ਜਗ੍ਹਾ ਤੇ ਤੁਸੀਂ।
ਵੀ ਕਿਉਂ ਤੋੜੀ ਜਾ ਰਹੀ ਹੈ?
ਅਸੀਂ ਕਿਹਾ ਤੁਹਾਡਾ ਮਹੱਲਾ ਬੇਕਾਰ ਹੈ ਜੀ, ਕਿ ਗਲਤ ਕੰਮ ਕਰਦਾ। ਜਿਹੜੇ ਗਲਤ ਕੰਮ ਕਰਦੇ ਤੁਸੀਂ ਉਹਨਾਂ ਨੂੰ ਫੜੋ।
ਕਾਫੀ ਨਸ਼ਾ ਨੁਸ਼ਾ ਵੇਚਦੇ ਹੋ ਨਾ ਕਰਕੇ?
ਹਾਂਜੀ, ਉਹ ਜਿਹੜੇ ਕਰਦੇ ਸੀ, ਦੋ ਚਾਰ ਬੰਦੇ ਕਰਦੇ ਸੀ, ਉਹ ਬੈਠੇ ਜੇਲ੍ਹਾਂ 'ਚ।
ਕਿੰਨੇ ਕੁ? ਅੱਛਾ,
ਹੁਣ ਉਹ ਦੋ ਚਾਰ ਬੰਦੇ ਕਰਕੇ ਸਾਰਾ ਮਹੱਲਾ ਥੋੜੀ ਪੱਟेंगे ਇਹ। ਹੁਣ ਦੇਖੋ ਤੁਹਾਡੇ ਸਾਹਮਣੇ ਸਾਰੇ ਉੱਜੜਦੇ ਘਰ ਡਾਲਤੇ ਸਾਰੇ।
ਕੀ ਮੰਗ ਕਰਦੇ ਸਰਕਾਰ ਤੋਂ?
ਸਰਕਾਰ ਤੋਂ ਹੀ ਮੰਗ ਕਰਦੇ ਆ ਸਭ ਸਾਡੇ ਘਰ ਤੋਂ ਸਾਨੂੰ ਜਗ੍ਹਾ ਵੀ ਜ਼ਮੀਨਾਂ ਤੋਂ। ਹੁਣ ਅਸੀਂ ਕਿੱਥੇ ਜਾ ਕੇ ਰਹਾਂਗੇ ਦੱਸ? ਸਾਡੇ ਛੋਟੇ ਛੋਟੇ ਬੱਚੇ ਨੇ। ਉਹ ਦੇਖੋ ਉੱਧਰ ਕਿੱਦਾਂ।
ਕੀ ਕੰਮ ਕਾਰ ਕਰਦੇ ਹੋ?
ਆਪਣੇ ਹੀ ਢੋਲ ਦਾ ਕੰਮ ਹੈ ਜੀ, ਪੰਜਾਬੀ ਢੋਲ ਵਜਾਉਂਦੇ ਆਪਾਂ ਵਿਆਹਾਂ ਸ਼ਾਦੀ ਦਾ। ਉਹ ਦੇਖੋ ਰਾਤਾਂ ਨੂੰ ਪ੍ਰੋਗਰਾਮ ਲਾ ਲਾ ਕੇ ਆਈਦਾ ਜੀ।
ਇਹ ਕਿੰਨੇ ਵਜੇ ਦੀ ਕਾਰਵਾਈ ਸ਼ੁਰੂ ਹੋਈ ਹੋਈ ਹੈ?
ਇਸ ਵੇਲੇ ਧਿਆਨ ਰੱਖਿਆ ਜੀ, ਸੱਤ ਅੱਠ ਵਜੇ ਦੇ।
ਕਿੰਨੇ ਵਜੇ? ਕਿੰਨੇ ਘਰ ਢਾਹ ਚੁੱਕੇ ਹੁਣ ਤੱਕ?
ਵੀਹ ਘਰ ਔਰ ਤੇ ਪੰਜ ਤੋੜਤੇ ਜੀ। ਉਹ ਦੇਖੋ ਦੋ ਘਰ ਆ ਤੋੜਤੇ, ਇੱਧਰ ਕੈਮਰਾ ਮਾਰੋ।
ਕਿੰਨੇ ਕੁ ਘਰ ਤੋੜਨ ਕਿੰਨੇ ਘਰ ਤੋੜਨੇ ਇਹਨਾਂ ਨੇ?
ਬਾਕੀ ਦੇਖੋ ਜੀ ਸਰ ਜੀ, ਆਹ ਦੇਖੋ ਤੁਹਾਡੇ ਸਾਹਮਣੇ ਤੋੜ।
ਝਾੜੂ ਪੋਚਾ ਜੁੱਠੇ ਭਾਂਡੇ ਮਾਰ ਮਾਰ ਕੇ ਮੇਰੇ ਮਿਹਨਤ ਦਾ ਝਾੜ ਪਾਤਾ ਆਪਣਾ।
ਕਿੰਨੇ ਬੱਚੇ ਪਰਿਵਾਰ ਚ ਕੌਣ ਕੌਣ ਹੈ?
ਮੈਨੇ ਮੈਂ ਮੰਮੀ ਡੈਡੀ ਸਭ ਜਾਂਦੇ ਹਾਂ ਅਸੀਂ ਸਾਰਾ ਮਿਹਨਤ ਦਾ ਤਾਂ ਝਾੜ ਪਾਤਾ ਹੋਇਆ।
ਤੇ ਹੁਣ ਤੋੜਨ ਦੀ ਕੀ ਲੋੜ ਪੈ ਗਈ?
ਪਤਾ ਨਹੀਂ ਮਿਹਨਤ ਕਰੀ ਹੈ ਸਰ ਸਾਨੇ। ਬਚਪਨ ਤੋਂ ਮੈਂ ਛੋਟੀ ਥਾਂ ਤੇ ਜਾਂਦੀ, ਬਚਪਨ ਤੋਂ ਮੈਂ ਥਾਂ ਤੇ ਰੱਖੀ ਮੈਂ।
ਪੂਰੇ ਕਿੰਨੇ ਸਾਲ ਤੋਂ ਰਹਿੰਦੇ ਹੋ?
ਮੇਰੇ ਬਚਪਨ ਤੋਂ ਸਾਂ ਤੋਂ ਮੈਂ ਰਹਿੰਦੀ ਹੋ ਰਹੀ ਸੀ ਬਚਪਨ ਤੋਂ।
ਮੀਟਰ ਲੱਗਿਆ ਹੋਇਆ?
ਹਾਂਜੀ, ਮੀਟਰ ਸਭ ਕੁਛ ਲੱਗਿਆ।
ਮੀਟਰ ਸਭ ਕੁਝ ਲੱਗਿਆ ਹੋਇਆ। ਜਿਹੜਾ ਚਿੱਟਾ ਵੇਚਦੇ ਤੁਸੀਂ ਉਹਨਾਂ ਤੇ ਕਿਉਂ ਨਹੀਂ ਤੋੜਦੇ? ਤੁਸੀਂ ਨਜਾਇਜ਼ ਦਾ ਘਰ ਕਿਉਂ ਤੋੜਦੇ ਪਏ ਆ?
ਆ ਤੋੜੇ ਹੱਥ ਬੰਦ ਨਹੀਂ ਮੈਂ।
ਸਰਕਾਰ ਤੋਂ ਕੀ ਮੰਗ ਕਰਦੇ ਹੋ?
ਅਸੀਂ ਸਰਕਾਰ ਤੋਂ ਹੀ ਮੰਗ ਕਰਦੇ ਵੀ ਤੁਸੀਂ
ਸਾਰੇ ਤੋੜ ਨਾ ਤੋੜੋ।
ਕੋਈ ਜਗ੍ਹਾ ਦਿੱਤੀ ਹੈ ਤੁਹਾਨੂੰ ਕੋਈ?
ਕੋਈ ਦਿੱਤੇ ਨਹੀਂ ਜਰਾ, ਸਾਰੇ ਨਾਲ ਧੱਕਾ ਹੋ ਰਿਹਾ, ਸਾਰੇ ਨਾਲ ਧੱਕਾ ਹੋ ਰਿਹਾ।
ਕੀ ਨਾਮ ਹੈ ਤੁਹਾਡਾ?
ਮੈਂ ਨਾ ਖੁਸ਼ੀ ਹੈ।
ਤੇ ਕਿਹੜਾ ਏਰੀਆ?
ਸਨੌਰੀਆ ਤਾਂ ਬਸਾਸ ਤੋੜਨੀ।